ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਵੀਰ ਜੀ ਪਹੁੰਚ ਚੁੱਕੇ ਹਾਂ ਪਿੰਡ ਰੋਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਤੇ ਵੀਰ ਅੱਗੇ ਵੀ ਕੁਛ ਛੇ ਸੱਤ ਦੇ ਲਗਭਗ ਗਾਵਾਂ ਸੇਲ ਹੈ ਵੀਰਾਂ ਕੋਲ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਹੋਰ
ਸ੍ਰੀ ਅਕਾਲ
ਅਕਾਲ। ਹੋਰ ਵੀਰ
ਸਤਿ ਸ਼੍ਰੀ ਅਕਾਲ ਜੀ।
ਜਨਾਬ।
ਜੀ, ਹੋਰ ਸੁਣਾਓ, ਠੀਕ ਠਾਕ ਭਾਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਹੁਤ ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆਜੋ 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 ਆਜੋ।
ਆਜੋ, ਕੋਈ ਗੱਲ ਨਹੀਂ।
ਹੋਰ ਸੁਣਾਓ, ਕਿਵੇਂ ਚੱਲਦਾ ਕੰਮ?
ਹੋਰ ਸੁਣਾਓ, ਠੀਕ ਠਾਕ ਭਾਜੀ?
ਬਹੁਤ ਵਧੀਆ ਚੱਲ ਰਿਹਾ ਭਾਜੀ।
ਬਹੁਤ ਵਧੀਆ ਭਾਜੀ, ਸਭ ਠੀਕ ਠਾਕ, ਕੰਮ ਓਕੇ ਆ।
ਵੇਖਦੇ
ਮੈਂ ਨਾ ਸਾਰਾ ਮਾਲ ਐ, ਮਾਲਕ ਕਿਰਪਾ ਵੀ ਕੀ ਜਾਂਦਾ।
ਇੰਨੀ ਗਾਂ ਫਿਰ ਕਿੱਥੋਂ ਕੱਢ ਕੇ ਲੈ ਕੇ ਆਉਂਦੇ ਸੀ?
ਬਸ ਦਸ ਕਿਲੋ ਲਾਂਦੇ ਬਸ ਜੀ।
ਗਾਈ ਭਾਜੀ ਫਿਰ ਤੁਰ ਕੇ ਹੁਣ ਵੀ ਤੂੜੀ ਬਣ ਰਹੀ ਆ, ਤੇ ਹੁਣ ਥੋੜਾ ਜਿਹਾ ਕਰਕੇ ਹੁਣ ਆਪਾਂ ਕੋਲ ਇਸ ਟਾਈਮ ਛੇ ਨਗ ਵਾ,
ਹੂੰ,
ਤੇ ਛੇ ਹੀ ਸਿਰੇ ਆ ਭਾਜੀ, ਛੇ ਹੀ ਸਿਰੇ ਲਏ ਆ।
ਚਾਰ ਸਿਰੇ ਹੀ ਸਾਰੇ
ਚੰਗੀ ਕੁਆਲਿਟੀ
ਚੰਗੀ
ਮਨਾ ਪਿਓਰ
ਚੰਗੀ ਕੁਆਲਿਟੀ, ਵੱਡੀ ਕੁਆਲਿਟੀ ਆ ਜੀ,
ਕੁਆਲਿਟੀ ਦੁੱਧ ਵਾਲੀਆਂ
ਦੋਂਦੀਆਂ ਚੌਗੀਆਂ ਹੀ ਆ।
ਦੁੱਧ ਵਾਲੀਆਂ।
ਵੀਹ ਤੋਂ ਲੈ ਕੇ ਤੀਹ ਤੱਕ ਆ ਜੀ।
ਭਾਅ ਬੜਾ ਤੁਸੀਂ ਇੰਨਾ।
ਭਾਅ ਦੇ ਰੱਖਣਾ ਨਿਗਾਹ ਨਿਗਾਹ ਹੀ, ਤੇ ਜਿਹੜਾ ਆਪਾਂ ਕੋਈ ਲਾਲਚ ਨਹੀਂ, ਆਪਾਂ ਨੂੰ ਹਜ਼ਾਰ ਦੋ ਹਜ਼ਾਰ ਦਾ ਭਾਜੀ
ਹਾਂ,
ਬਸ ਜੀ,
ਚਾਂਸ ਵਾ।
ਬਸ ਹਜ਼ਾਰ ਦੋ ਹਜ਼ਾਰ ਮਿਲੇ ਤੇ।
ਬਸ ਪਹੂ ਆਇਆ, ਬਸ ਗਾਹ ਕੀਤਾ ਜੀ ਬਸ।
ਪੰਜ ਚਾਰ ਡੰਗਰ ਵਾ, ਦੋ ਦੋ ਹਜ਼ਾਰ ਲਵਾਂਗੇ, ਆਪਣੀ ਦਿਹਾੜੀ ਪੈ ਜਾਣੀ ਆ। ਠੀਕ ਹੈ ਗੱਲ?
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਐਵੇਂ ਜ਼ਿਆਦਾ ਰੱਖਾਂਗੇ ਤੇ ਫਿਰ ਮਾਲ ਵਿਕਦਾ ਨਹੀਂ ਭਾਜੀ।
ਮੈਂ ਘੱਟ ਲੈਣੇ ਨਾ
ਮੈਂ ਪਹਿਲਾਂ ਲਈਦੀ, ਹੁਣ ਭਾਜੀ ਜ਼ਿਆਦਾ ਗਾਂ ਦਾ ਕੰਮ ਆ, ਗਾਂ ਹੀ।
ਗਾਂ ਦੇ।
ਹਾਂਜੀ, ਤੇ ਨਹੀਂ ਲਈ
ਪਹਿਲਾਂ ਅਸੀਂ ਗਾਂ ਨਹੀਂ ਲੈਂਦੇ ਭਾਜੀ, ਪਹਿਲਾਂ ਮਹੀਂ ਲੈ ਲੈਂਦੇ ਹਾਂ, ਹੁਣ ਅਸੀਂ ਗਾਂ ਲੈਂਦੇ।
ਗਾਂ ਵੀ ਜਾ ਕੇ ਬਾਈ ਜਾਣਾ ਸੀ।
ਗਾਂ ਹੀ ਭਾਜੀ। ਕੱਲ ਵੀ ਦੋ ਜੰਮੂ ਨਹੀਂ ਬਦੋ ਬਦੀ ਲੈ ਗਏ, ਬਦੋ ਬਦੀ।
ਧੱਕੇ ਲੱਗੇ, ਧੱਕੇ ਲੱਗੇ ਬਦੋ ਬਦੋ।
ਮੈਂ ਨਹੀਂ ਭਾਜੀ, ਮੈਂ ਵੀਡੀਓ ਪਾਉਣੀ ਆ, ਤੇ ਦੋ ਲੈ ਕੇ ਤੇ ਹੁਣ ਮੈਂ ਚਾਰ ਆ ਫੇਰ ਇਕੱਠੀਆਂ ਕਰਕੇ ਤੁਹਾਡੇ ਆਉਂਦੇ। ਹਾਂਜੀ,
ਤੇ ਹੁਣ ਚਾਰ ਆ ਜੀ,
ਹੁਣ ਹੁਣ
ਮਾਲ ਫਿਰ ਤੋਂ
ਛੇ,
ਭਾਈ ਛੇ ਭਾਈ,
ਛੇ ਆ ਜੀ,
ਛੇ
ਦੋ ਸੂਈਆਂ, ਚਾਰ ਗੱਭਣਾ
ਛੇ ਆ,
ਚਾਰ ਗੱਬਣਾ ਭਾਜੀ।
ਕਰੀ ਸ਼ੁਰੂ।
ਚਾਰ ਗੱਭਣਾਂ,
ਹਾਂਜੀ
ਕਰੀ ਸ਼ੁਰੂ
ਆ ਜਾਓ, ਕਿੱਧਰ
ਭਾਈ ਕਰੋ
ਦੋ ਸੂਈਆਂ।
ਲੱਗੀ?
ਇਹ ਉਧਰੋਂ ਕਰਦੇ
ਇੱਧਰ
ਇੱਧਰ ਭਾਈ, ਤੋਂ
ਭਾਜੀ,
ਉਧਰ ਲੱਗੇ, ਉਧਰ ਆ ਜਾਓ।
ਕੱਲੀ ਤੋਂ ਇੱਕ ਨੰਬਰ ਤੋਂ ਹੀ,
ਇੱਕ ਨੰਬਰ ਤੋਂ ਆ ਜਾਓ, ਇੱਕ ਨੰਬਰ ਤੋਂ ਹੀ।
ਬੰਦ ਨਹੀਂ ਕਰੇਗਾ।
ਇਹ ਗੱਭਣਾ।
ਇਹ
ਹਾਂਜੀ ਭਾਈ ਗੱਬਣ ਭਾਜੀ।
ਗੱਭਣਾ, ਦੂਜਾ ਸੂਆ ਭਾਜੀ।
ਗੱਭਣਾ ਵਾ ਜੀ।
ਹਾਂਜੀ,
ਮਤਲਬ ਅੱਜ ਤੋਂ ਦਸ ਅੱਠ ਦਸ ਦਿਨ ਖਾਣੇ ਭਾਈ, ਠੰਡੀ ਜਿੱਦਾਂ ਮਰਜੀ ਬਹੋ, ਕੋਈ ਮਸਲਾ ਨਹੀਂ
ਦੁੱਧ ਕਿੰਨਾ ਕਰ ਦੂ ਸਹੀ?
ਦੁੱਧ ਪਹਿਲਾ ਸੂਆ ਤਾਂ ਨਾ ਛੱਬੀ ਸਤਾਈ ਕਿਲੋ ਚੋਇਆ, ਤੇ ਹੁਣ ਵੇਖੋ ਕੀ ਕਰਦੀ ਐ ਜੀ।
ਵਿੱਚ ਪਤਾ। ਤੇ
ਵੀਹ ਦੇ ਪਲੱਸ ਹੀ ਮੰਨੀ ਆਪਾਂ ਨਾ।
ਵੀਹਾਂ ਵੀਹ
ਵੀਹ
ਵੀਹ ਦਾ ਪਲੱਸ
ਬਾਈ,
ਪਲੱਸ ਬੋਲੋ ਭਾਜੀ।
ਮੰਨੀਏ,
ਵੀਹ ਬਾਈ ਦੇ ਮੂਲੀ ਵਾਲਾ,
ਬਸ ਠੀਕ ਆ ਆਪਣੇ ਕੋਲ।
ਹਾਂਜੀ, ਵੀਹ ਪਲੱਸ ਬੋਲੋ ਭਾਜੀ।
ਲਓ ਜੀ ਵੇਖੋ,
ਬਾਕੀ ਖਾਣੇ ਲੇਵਾ ਸਾਰੀ ਚੰਗੀ, ਬਾਕੀ
ਵੀਹ ਵਾਲੀ, ਵੀਹ ਬਾਈ ਦੇ ਮੂਲੀ ਵਾਲਿਆ ਜੀ।
ਰਾ ਗੋਰਾ ਕੈਮਰਾ ਥੱਲੇ ਕਰ।
ਪਰ ਭਾਜੀ ਵੱਡੀ
ਵੱਡੀ ਪੂਰੀ।
ਵੱਡੀ ਵਜਨ ਵਾਲੀ ਬਾਕੀ।
ਵੱਡੀ
ਫੁੱਲ ਸਾਈਜ਼ ਆ, ਤੇ ਦਿਨ ਪੰਜ ਚਾਰ ਲੈ ਜੂ ਭਾਜੀ, ਦਿਨ ਪੰਜ ਚਾਰ ਲੈ ਜੂ ਭਾਜੀ ਇਹ।
ਹਾਂਜੀ, ਬਸ ਠੀਕ ਆ।
ਹੋਰ
ਹਾਂਜੀ, ਦੂਜਾ ਸੂਆ ਭਾਜੀ, ਠੰਡੀ ਧੀਰੀ, ਜਿੱਦਾਂ ਮਰਜੀ ਬਹੁ, ਭਾਵੇਂ ਭਾਵੇਂ ਧਾਰਾ ਮਾਰੋ, ਥੱਲੇ ਬਹੁ, ਠੰਡੀ ਭਾਜੀ,
ਇਹ ਇੱਥੇ ਰੱਖੋ, ਘੁਮਾਓ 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 ਫਿਰ ਨੇੜੇ ਨੇੜੇ। ਠੀਕ ਹੈ, ਚੰਗੀ ਬੈੜ ਹੈ ਨਾ।
ਚੰਗੀ ਭਾਈ ਚੰਗੀ।
ਹੂੰ ਹੂੰ
ਬਾਕੀ ਥਣ ਭਾਜੀ ਬਹੁਤ ਸਪੈਸ਼ਲ ਆ।
ਅੱਗੇ ਹੋ।
ਹਾਂ, ਥਣ ਥੁਣ ਬੜਾ ਚੰਗਾ, ਛਿੱਗੀ ਭਾਜੀ, ਛੇ ਦੰਦ ਭਾਜੀ।
ਬਸ ਛੇ ਦਾ।
ਆ ਲੈ ਲਓ।
ਚਲੋ, ਛੋਟੇ ਛੋਟੇ ਭਾਈ ਰੱਖਣੇ ਆ।
ਨਿੱਕੇ ਨਿੱਕੇ ਜੀ
ਨਹੀਂ ਨਹੀਂ ਭਾਈ, ਬਿਲਕੁਲ ਜਾਇਜ਼ ਜਾਇਜ਼ ਹੀ ਭਾ, ਬਿਲਕੁਲ ਆਪਣੇ ਜਾਇਜ਼ ਹੀ ਹੋਣੀ ਭਾ ਭਾਈ।
ਹਾਂ ਠੀਕ ਆ।
ਬਿਲਕੁਲ ਐਟਮਾਂ ਹੀ।
ਐ ਜ਼ਿਆਦਾ ਨਹੀਂ ਬਸ ਆਪਾਂ ਬਿਲਕੁਲ ਜਾਇਜ਼ ਹੀ ਭਾ,
ਹਾਂਜੀ ਰਵੀ ਜੀ ਫਿਰ।
ਆਪਣੀ ਭਾਜੀ ਦੋ ਹੁਣ ਵੀ ਆਪਾਂ ਪਹਿਲਾਂ ਕਹਿ ਦਿੰਦੇ ਆ, ਗੱਭਣ ਵੀਰ ਭਰਾ ਮੰਗਾ ਲਵੇ, ਥਣ ਘੱਟ ਪਿੱਛਾ ਹੋਵੇ, ਉਹਦੀ
ਹਾਂ
ਉਹਦੀ ਫੁੱਲ
ਗਰੰਟੀ,
ਬਸ
ਗਰੰਟੀ ਹੋ ਭਾਜੀ।
ਇੱਕ ਦਿਨ ਦੀ ਵੀ ਗਰੰਟੀ ਹੋਊ ਆਪਣੀ।
ਬਿਲਕੁਲ ਬਿਲਕੁਲ।
ਤੇ ਬਾਕੀ ਠੰਡੀ
ਤੇ ਜਿਹੜੀ ਸੂਈ ਉਹ ਦੋ ਡੰਗ ਚੋਲੇ।
ਦੋ
ਠੰਡੀ ਧੀਰੀ, ਬਾਕੀ
ਤੇ
ਠੰਡੀ ਕਰਕੇ ਕੋਈ ਖਾਣੇ ਚੋ ਕੇ ਖਾਣਾ
ਮੁੱਲ ਜਾਇਜ਼
ਜਿੱਦਾਂ ਮਰਜ਼ੀ।
ਟੱਪ ਕੇ ਗੱਭਣਾ
ਕਰੀਏ
ਮੁੱਲ ਜਾਏ ਜੀ।
ਇੱਧਰ ਹੋਣਾ ਐ ਮੂੰਹ ਕਰਨਾ, ਉਧਰ ਕਰਨਾ, ਐ ਮੂੰਹ
ਗਾਈਆਂ ਟੱਪ ਕੇ ਖਾਣ।
ਅੱਸੀ,
ਕਰਨਾ।
ਹਾਂਜੀ,
ਦੋ ਛੱਡ ਦਾਂਗੇ।
ਨਹੀਂ ਨਹੀਂ ਜਾਣ
ਹਾਂ,
ਭਾਈ ਪਝੱਤਰ ਹਜ਼ਾਰ ਦੀ ਭਾਜੀ, ਹਾਂ ਨਾ ਭਾਜੀ, ਪਝੱਤਰ ਹਜ਼ਾਰ
ਹੈ,
ਪਝੱਤਰ ਦੀ
ਦੀ ਭਾਜੀ, ਹਾਂ ਨਾ ਭਾਜੀ।
ਦੋ ਹੀ ਹੋਰ ਜਾਣ ਦੋ।
ਨਹੀਂ, ਜ਼ਿਆਦਾ ਧੱਕਾ ਹੋਣਾ ਭਾਜੀ।
ਨਹੀਂ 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 ਨਹੀਂ, ਜ਼ਿਆਦਾ ਤੱਕ
ਵੱਛੀ ਬਹੁਤ ਚੰਗੀ ਜੀ।
ਨਹੀਂ ਜਾਣ ਦੋ,
ਚਾਚਾ ਕਹਿਤਾ,
ਨਹੀਂ ਨਹੀਂ ਨਹੀਂ।
ਜਾਣ ਦੋ, ਜਾਣ ਦੋ।
ਚਲ ਜਾਣ ਦੋ ਕੋਈ, ਜਾਣ ਦੋ,
ਚਾਚਾ ਕਹਿਤਾ।
ਆ ਜਾਓ ਆ ਜਾਓ
ਚਲੋ
ਚਲੋ ਜਾਣ ਦੋ, ਫੇਰ ਕੀ ਕੋਈ ਗੱਲ ਨਹੀਂ।
ਆ ਜਾਓ। ਹਾਂ ਚੱਲਣ ਦੋ, ਲਾ ਲਾ ਕੇ ਪਾਓ।
ਆ ਵੀ ਭਾਈ ਦੂਜਾ ਸੂਆ, ਦੂਜਾ ਸੂਆ, ਇਹ ਵੀ ਗੱਭਣ ਭਾਜੀ, ਬਹੁਤ ਬੜਾ ਹਾਂਜੀ।
ਇਹ ਵੀ ਕੱਪਣੀ ਆ। ਲਓ ਜੀ, ਦੂਜਾ ਸੂਆ ਵੀ ਕੱਪਣੀ, ਵੀ ਤੋੜ ਲੰਮੀ ਕਰ।
ਇਹ ਵੀ ਵੱਛੀ ਭਾਜੀ ਬਹੁਤ ਵੱਡੀ ਆ, ਸਾਫ ਸੁਥਰੀ, ਦਿਨ ਪੰਜ ਚਾਰ ਲੈ ਜੂ ਭਾਜੀ ਇਹ।
ਬਸ ਠੀਕ ਆ। ਇਹ ਵੀ ਦੁੱਧ ਚੰਗਾ ਕਰ ਜੂ ਹਨਾ।
ਮੈਂ ਨਾ ਜੀ ਪਹਿਲੇ ਸੂਏ ਭਾਜੀ ਸੋਲਾਂ ਸਤਾਰਾਂ ਵੀਹ ਬਾਈ
ਹਲੋ
ਹੌਲੀ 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 ਹੌਲੀ।
ਵੀਹ ਕਿਲੋ ਮੋਰਲੀ ਨਾਰਮਲ ਹੀ ਆ ਭਾਜੀ, ਵੀਹ ਕਿਲੋ ਭਾਜੀ ਨਾਰਮਲ ਆ।
ਮੈਂ ਵੀਹ ਕਿਲੋ ਮਾਮੂਲੀ ਗੱਲ ਹੀ ਆ। ਠੀਕ ਆ,
ਹਾਂਜੀ, ਬਾਕੀ ਬੇਲ ਬੂਲ ਬੜੀ ਪ੍ਰਿੰਟ ਹੋਣਾ ਭਾਜੀ। ਦੂਜਾ ਸੂਆ, ਮੂੰਹ
ਮੂੰਹ ਮਾ ਦਿਖਾਓ ਚੰਗਾ।
ਵੀਰ ਜੀ ਹੋਇਆ ਦੋ ਇੱਕ ਕੋਲ ਅਠਾਰਾਂ ਉੱਨੀ ਤੇ ਇੱਕ ਕੋਲ ਬਾਈ ਤੇਈ ਕਿਲੋ।
ਆ ਆ
ਬਾਕੀ ਸਾਫ ਸੁਥਰੀਆਂ ਭਾਜੀ, ਖਾਣ ਖੁੱਲੇ ਸਪੈਸ਼ਲ ਆ ਗਏ।
ਬਿਲਕੁਲ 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 ਜੀ,
ਇੱਕ ਕੋਲ ਅਠਾਰਾਂ ਉੱਨੀ ਤੇ ਇੱਕ ਕੋਲ ਬਾਈ ਤੇਈ।
ਬਿਲਕੁਲ ਜੀ।
ਇਹਦਾ ਵੀਰ ਜੀ ਮੁੱਲ ਹਾਂ ਨਾ ਮੁੱਲ ਪਝੱਤਰ ਸੱਤਰ
ਇੱਕ ਦੋਂਦੀ, ਇੱਕ ਚੌਗੀ।
ਸੱਤਰ ਪੈਂਹਠ,
ਪੈਂਹਠ। ਹਾਂਜੀ,
ਯਾਰ ਭਾਈ ਹੋਰ ਮਾਰ ਚੌਂਹਠ ਹਜ਼ਾਰ ਦੀ ਭਾਜੀ,
ਚਲੋ ਚੌਂਹਠ ਹਜ਼ਾਰ ਦੇ
ਯਾਰ ਉਹ ਤਰੇਹਠ ਦੀ ਬਸ ਮਾਨ
ਚੌਂਹਠ ਹਜ਼ਾਰ ਦੀ, ਤਰੇਹਠ ਹਜ਼ਾਰ ਦੇ।
ਪੂਰੇ ਜਾਂਦੀ
ਸਿਰਫ ਛੋੜ ਹੋ ਦੋ ਸੌ, ਦੋ ਸੌ ਛੋੜ ਵਿੱਚ ਬਸ ਉੱਤੇ।
ਤਾਂ ਹੁਣ ਇਹ ਤੋਂ ਛੋੜ ਹੋਣੀ ਵੀਰ ਭਰਾ ਮੇਰਾ ਨਾ ਬਾਅਦ ਚ ਨਾ ਕੋਈ ਕਵੇ ਵੀ ਹੁਣ ਬਿਲਕੁਲ ਡਰਦੀ
ਬਸ ਬਸ ਪਾਸਾ।
ਪੂਰੇ ਜਾਂਦੀ ਫਿਰ।
ਨਹੀਂ, ਪੂਰਾ ਨਹੀਂ, ਪੂਰਾ ਨਹੀਂ, ਨਹੀਂ
ਨਹੀਂ ਪੂਰਾ ਨਹੀਂ, ਬਿਲਕੁਲ ਜਾਇਜ਼
ਪੂਰਾ ਨਹੀਂ,
ਪੂਰਾ
ਵਾ।
ਚਲ ਜੈ
ਪੂਰਾ ਨਹੀਂ।
ਬਾਕੀ ਤਾਂ ਬੋਲਿਆ ਅੱਸੀ ਅੱਸੀ ਕਰਾ ਬਾਹਰ ਕਰਾ।
ਚਲ ਤਰੇਹਠ ਹਜ਼ਾਰ ਦੇ ਨਾ।
ਹਾਂ, ਤਰੇਹਠ ਹਜ਼ਾਰ ਦੀ
ਹੋਰ ਤਰੇਹਠ ਹਜ਼ਾਰ ਦੀ ਭਾਈ, ਫਿਰ
ਚਲੋ
ਹੋਰ ਕਿਸੇ ਨੇ ਤੇ
ਛੋੜ ਹੋ ਦੋ ਸੌ, ਛੋੜ ਹੋ ਦੋ ਸੌ,
ਛੋੜ ਹੀ ਵਾਲੀ ਦੋ ਸੌ ਰੁਪਈਆ।
ਹੋਰ ਕਿਸੇ ਨੇ ਨਾ, ਹੋਰ ਬਾਹਰ ਉਹ ਅੱਸੀ ਨੱਬੇ ਪਾਉਣਾ।
ਦੋ ਸੌ ਰੁਪਏ ਛੋੜ ਹੋਣੀ ਬਸ।
ਆ ਆ ਵੀ ਭਾਈ ਦੂਜਾ ਸੂਆ, ਇਹ ਵੀ ਗੱਭਣ
ਹਾਂ, ਇਹ ਵੀ ਕੱਪਣੀ ਆ।
ਗੱਬੜ
ਭਾਜੀ।
ਲਓ ਜੀ, ਇਹ ਵੀ ਗੱਬਣ,
ਵੱਡੀਆਂ ਵੱਛੀਆਂ ਵੱਡੀਆਂ ਹੀ ਆ ਭਾਜੀ।
ਠੰਡੀ ਧੀਰੀ
ਵੱਡੀਆਂ ਬੜਾ।
ਚਲੋ ਦੁੱਧ ਪੰਜੀ ਵੀ ਤੀਹ ਵੀ ਦੇ ਸਕਦੀਆਂ ਵਾ, ਪਰ ਅਸੀਂ ਵੀਹ ਵੀ ਬਾਈ ਬਾਈ
ਬਿਲਕੁਲ।
ਆ ਵੀਹ ਪਲੱਸ ਤੇ ਚੱਲੇ।
ਕਹਿੰਦੇ ਆ।
ਬਾਕੀ ਠੰਡੀ ਜਿੱਦਾਂ ਮਰਜ਼ੀ
ਵੀਹ ਤੇ ਮੂਲੀ ਗੱਲ ਆ ਨਾ, ਠੰਡੀਆਂ ਧੀਰੀਆਂ, ਕੋਈ ਗੱਲ ਹੀ ਨਹੀਂ।
ਥੱਲੇ ਰੱਖੀ ਗਾਂ ਜਿੰਨੇ ਮਰਜ਼ੀ ਦੇ, ਹਨਾ।
ਠੰਡੀ ਆ, ਕੋਈ
ਇੱਕ
ਲਓ ਦਿਖਾਓ ਫਿਰ, ਤੋਰੋ।
ਗੱਲ ਨਹੀਂ। ਚੱਲ ਚੱਲ ਹਾਂ
ਠੰਡੀਆਂ ਵਾ।
ਚੱਲ ਅੰਦਰ ਕਰਾ।
ਇਹਦਾ ਤੇ ਭਾਜੀ ਗੁੰਦਾ ਹੀ ਦੇਣ ਰਹੀ ਆ ਤੇ ਸ਼ਾਇਦ ਹੀ ਦੇਣ ਰਹੀ ਆ ਜੀ।
ਹੈਂ ਸ਼ਾਇਦ ਹੀ ਵੇਖੋ ਜੀ।
ਮਾਨਾ ਵੇਖੋ, ਆ ਵੇਖੋ ਕਿਤੇ ਕਿਤੇ ਭਾਜੀ, ਆ ਵੇਖੋ, ਆ ਵੇਖੋ, ਅਰੇ ਗੁੰਦਾ ਹੀ ਆ ਵੇਖੋ, ਆ ਲੈ, ਅਰੇ ਗੁੰਦਾ ਹੀ ਆ ਇਹ ਥਾਂ ਸ਼ਹਿਰ।
ਨਹੀਂ ਭਾ ਬਾਈ ਜੀ ਫਿਰ ਤੁਹਾਡਾ ਜਾਇਜ਼ ਹੀ ਆ, ਤਾਂ ਫਿਰ ਮਾਲ ਵੇਖੀ ਜਾਂਦਾ ਨਹੀਂ। ਹਾਂ, ਸ਼ਾਇਦ ਹੀ ਸ਼ਾਇਦ ਹਾਂ,
ਠੰਡੀ ਬਹੁਤ ਜ਼ਿਆਦਾ
ਅਰੇ ਭਾਜੀ ਬਣਨੀ ਬੁਣਨੀ ਬੜੀ ਆ ਇਹ ਚੀਜ਼ਾਂ।
ਪੂਰੀ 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 ਬਣੂਗੀ।
ਹਾਂਜੀ
ਭਾਈ, ਪੂਰਾ ਭਾਈ ਵੀਹ ਪਲੱਸ ਤੋਂ ਅੰਦਰ ਵਾਲੀ ਕੋਈ ਨਹੀਂ ਮਿਲ ਕੇ, ਵੀਹ ਪਲੱਸ ਸਾਰੀਆਂ, ਅੰਦਰ ਵਾਲੀ ਕੋਈ ਨਹੀਂ ਭਾਈ।
ਵੀਹ ਪਲੱਸ ਵਾਲੀ ਹੈ ਸਾਰੀਆਂ।
ਭਾਜੀ, ਗਰਮੀ ਦੁੱਧ ਵੀਹ ਬਾਈ ਕਿਲੋ ਬੋਰਾ ਹੁੰਦਾ, ਕਹਿਣ ਨੂੰ ਭਾਵੇਂ ਕੋਈ ਤੀਹ ਪੈਂਤੀ ਕਵੇ, ਕਹਿਣ ਦੀ ਨਹੀਂ ਗੱਲਾਂ ਨਾ ਭਾਜੀ, ਗੱਲ ਤੇ ਇਹ ਵੀ ਮੌਕੇ ਦੀ ਆ।
ਬਹੁਤ ਹੁੰਦਾ। ਬਾ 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 ਓਕੇ, ਚੱਲ
ਹਾਂ, ਆਰਾਮ ਆ ਜਾ। ਦੂਜਾ ਸੂਆ ਭਾਜੀ।
ਚਲੋ ਚੱਲ ਚੱਲ
ਚਲੋ ਠੀਕ, ਬਸ ਠੀਕ ਆ।
ਹੌਲੀ ਹੌਲੀ ਹੌਲੀ।
ਨਿੱਕੀ ਜਾਂਦੀ ਆ ਇੱਕ ਰੇਤਾਂ ਦਾ ਭਾਅ ਵਧੀਆ।
ਇੱਟਾਂ ਦਾ ਥੋੜਾ ਜਿਹਾ। ਹਾਂਜੀ ਫਿਰ।
ਮੁੱਲ ਵੀ ਜੀ ਪਝੱਤਰ ਸੱਤਰ, ਇਹ ਚੋਂ ਦੋ ਛੋੜ ਕਰ
ਹੂੰ ਹੂੰ
ਦੋ ਛੋੜ ਕਰ ਦੇ ਭਾਜੀ ਅਠਾਹਠ ਹਜ਼ਾਰ ਦੀ।
ਨਹੀਂ ਯਾਰ,
ਹੈ।
ਚਲੋ ਭਾਈ ਇੱਕ ਵਾਰੀ ਕਹਿਣਾ ਆਪਾਂ ਹਾਂ ਨਾ ਭਾਈ ਪੈਂਹਠ ਹਜ਼ਾਰ, ਸਿਰਫ ਦੋ ਸੌ ਛੋੜ ਵਿੱਚੋਂ, ਦੋ ਸੌ ਛੋੜ ਵਿੱਚੋਂ ਬਸ।
ਇੱਕ ਵਾਰੀ ਦੋ ਸੌ ਹੀ ਛੋੜ ਹੀ ਹੋਣੀ ਆ। ਚਲੋ ਬਸ ਠੀਕ ਆ।
ਹਾਂ ਇਹ ਨਿੱਕੀ ਦਾਗਾ ਭਾਜੀ ਹੁਣ ਚੌਕੀ ਬੂਰ
ਆ ਭਾਜੀ ਆ ਗਿਆ ਨਗੀਨਾ ਫੇਰ, ਪਹਿਲਾ ਸੂਆ ਚੌਗੀ, ਚਾਰ ਦੰਦ,
ਪਹਿਲਾ ਸੂਆ, ਚਾਰ ਦੰਦ।
ਚਾਰ
ਮਗਰ ਡੈਨਮਾਰਕ ਦੀ ਵੱਛੀ,
ਲੋ ਵੇਖੋ,
ਮਗਰ ਬੱਸੀ ਪਿਓਰ ਡੈਨਮਾਰਕ ਦੀ,
ਮਗਰ ਵੱਛੀ ਪਿਓਰ ਡੈਨਮਾਰਕ।
ਵੱਛੀ ਪਿਓਰ, ਦੁੱਧ ਸਹੀ।
ਡੈਨਮਾਰਕ ਦੀ
ਸਹੀ ਵੀਰ ਜੀ, ਆਪਣੇ ਘਰ ਕੋਈ ਬੰਦਾ ਦੋ ਡੰਗ ਚੋਲੇ ਬਾਈ ਕਿਲੋ।
ਹਾਂ, ਬਾਈ ਲੋ
ਬਾਈ ਕਿਲੋ ਕੱਢੇ ਵਾਲਾ,
ਆ ਜੋਗੀ ਆ।
ਚਾਰ ਲਾ
ਚਾਰ ਦੋਸ਼ੀ
ਆ ਵੇਖੋ
ਲੋ ਪੁੱਤ ਲੋ।
ਚਾਰ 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 ਦੰਦ।
ਚੌਗੀ ਭਾਜੀ, ਚਾਰ ਦੰਦ, ਬੇ ਬੇਸ਼ੱਕ ਵੀਰ ਤਸੱਲੀ ਕਰ ਲਈ, ਕੋਈ ਚੱਕਰ ਨਹੀਂ।
ਨਹੀਂ ਠੀਕ ਆ, ਚਾਰ ਦੰਦ। ਲੋ ਜੀ, ਪਹਿਲਾ ਸੂਆ, ਚਾਰ ਦੰਦ ਵੈੜ ਤੇ ਵੇਖੋ ਉੱਚੀ ਲੰਮੀ ਪੂਰੀ ਨਾਲ
ਬਾਕੀ ਠੰਡੀ ਧੀਰੀ ਚੋਣ ਇੱਕ ਨੰਬਰ।
ਬਰੀਡ ਪੂਰੀ ਭਾਜੀ।
ਪੂਰੀ ਵੱਡੀ ਵੱਛੀ ਦੇ।
ਉਹਨਾਂ ਇੱਧਰ ਇੱਧਰ
ਵੇਖ ਲੇਵਾ ਵੇਖਣ ਵਾਲਾ ਘਾਟਾ।
ਇੱਧਰ ਥੋੜੀ
ਠੀਕ ਆ, ਥਾਂ ਨੂੰ ਵਧੀਆ ਬਣਾ ਲੈਂਦੀ ਆ।
ਮਾਨਾ ਭਾਜੀ ਖਿਲ ਖਿਲ ਕੇ ਜਿੱਦਾਂ
ਬੜਾ ਇੱਕ ਨੰਬਰ ਦੀ ਕੋਈ ਗੱਲ ਹੀ ਭਾਜੀ, ਚੋਆ
ਬਸ ਠੀਕ ਆ।
ਮਰਜ਼ੀ ਥੱਲੇ ਬਹੁ ਭਾਵੇਂ, ਕੋਈ ਗੱਲ ਨਹੀਂ, ਧਾਰਾ ਮਾਰੋ।
ਇੱਕ ਨੰਬਰ।
ਹੂੰ
ਮੁੱਠੀ ਥਾਣ ਭਾਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਥਾਣ ਬੜਾ, ਥਾਣ ਸਪੈਸ਼ਲ ਭਾਜੀ।
ਹੂੰ ਹੂੰ
ਕੋਈ ਵੀਰ ਭਰਾ ਸਾਂਭੂਗਾ ਦੁੱਧ ਹੋਰ ਭਾਜੀ ਵਧੂਗੀ।
ਹੌਲੀ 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 ਫਰਸ਼
ਬਿਲਕੁਲ ਬਿਲਕੁਲ ਜੀ। ਚਲੋ ਹਾਂਜੀ ਫਿਰ।
ਮੁੱਲ ਵੀ ਜਾਇਜ਼ ਆ ਕੋਈ ਵੀਰ, ਆਪਾਂ ਲੱਖ ਨਹੀਂ ਨੱਬੇ ਨਹੀਂ ਕਰਨਾ, ਮੁੱਲ ਪਚਾਸੀ ਅੱਸੀ।
ਬਿਲਕੁਲ। ਹੂੰ ਹਾਂ, ਅੱਸੀ।
ਹਾਂਜੀ, ਉਹ ਚੋਂ ਦੋ ਛੋੜ ਕਰ ਦਾਂਗੇ।
ਚਲੋ
ਹਾਂਜੀ,
ਹੋਰ ਹਜ਼ਾਰ ਘੱਟ ਭਾਈ, ਹੋਰ ਭਾਈ।
ਮਾਨ ਤਾਂ ਠੀਕ ਹੈ ਭਾਈ ਹੁਣ ਜਾਣ ਦੋ ਹੈ।
ਨਹੀਂ, ਜਾਣ ਦੋ। ਕਿੰਨੇ ਕਿੰਨੇ?
ਚਲੋ ਭਾਈ, ਹਾਲ ਪਝੱਤਰ ਹਜ਼ਾਰ ਫਿਰ ਦੋ ਸੌ ਛੋੜ ਹੋਊ ਭਾਜੀ।
ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਦੋ ਛੋੜ ਹੀ ਹੋਣੀ ਆ।
ਆਹ ਦੋ ਸੌ ਛੋੜ ਹੋਊ, ਦੋ ਸੌ ਛੋੜ ਹੀ ਹੋਊ।
ਹਾਂਜੀ, ਤੇ ਬਾਅਦ 'ਚ
ਚਲੋ ਠੀਕ ਆ।
ਦੋ ਸੌ ਛੋੜ ਹੀ।
ਵੀਰ ਭਰਾ ਨਾ
ਹਾਂ,
ਹਾਂ, ਬਿਲਕੁਲ ਜਾਇਜ਼ ਮੁੱਲ ਪਾਇਆ ਜੋ,
ਹੁਣ ਜੇ ਮੁੱਲ ਆਪਾਂ ਬਿਲਕੁਲ ਘਟਾ ਘਟਾਈ ਪਾਉਣ ਡਏ ਤੇ
ਜੇ ਕੋਈ ਮੁੱਲ
ਨਹੀਂ ਨਹੀਂ, ਠੀਕ ਹੈ।
ਬਿਲਕੁਲ ਜਾਇਜ਼ ਨਹੀਂ
ਨਹੀਂ ਤਾਂ ਭਾਜੀ
ਜਾਇਜ਼ ਜਾਇਜ਼ ਮੁੱਲ, ਬਿਲ-
ਭਾਈ, ਉਹ ਕੰਮ ਨਹੀਂ ਕੀਤਾ ਜੋ ਆਮ ਲੋਕੀ ਮੁੱਲ
ਵ- ਵੱ- ਵੱਡੀਆਂ ਵੱਛੀਆਂ ਵਾ, ਪਰ ਇਹ
ਬਿਲਕੁਲ ਜਾਇਜ਼ ਮੁੱਲ ਹੈ।
ਸਵਾ ਸਵਾ ਲੱਖ ਦੇ ਮੰਗਦੇ, ਸਵਾ ਸਵਾ ਲੱਖ ਰੁਪਈਆ।
ਚੀਜ਼ਾਂ ਇਹ ਚੀਜ਼ਾਂ ਵੇਖ ਲਓ ਭਾਵੇਂ, ਇਹ ਚੀਜ਼ਾਂ ਦੇ ਮੁੱਲ ਹੈਗੇ ਭਾਜੀ।
ਖਿੱਚ ਫੋਟੋ ਫੋਟੋ। ਨਹੀਂ, ਠੀਕ ਹੈ, ਜਾਣ ਦਿਓ।
ਦੁੱਧ ਵੱਛੀ ਕੋ ਬਾਈ ਦਾ, ਪੌਣੇ ਬਾਈ ਦਾ ਹੋਊਗਾ।
ਬਸ ਠੀਕ ਹੈ।
ਬਾਇਆ ਤੇਈ ਹੋਊਗਾ, ਮੇਰੇ ਤੇਈ ਦਾ ਬਾਈ ਦਾ ਇੱਕੀ ਦਾ ਹੋਊ ਭਾਜੀ।
ਚਲੋ ਕੋਈ ਕੋਈ ਗੱਲ।
ਆਹ ਭਾਈ, ਆ ਵੀ ਦੂਜਾ ਸੂਆ ਆ ਗਿਆ ਭਾਜੀ।
ਹਾਂਜੀ,
ਇਹ ਵੀ ਇਹ ਕੋ ਵੀ ਜੀ ਐ ਟਾਈਮ ਅਠਾਰਾਂ ਉੱਨੀ ਕਿਲੋ, ਕਹਿਣ ਵਾਲਾ ਨਹੀਂ, ਪਰ ਦੋ ਡੰਗ ਵੀ ਚੋਵੇ
ਅਠਾਰਾਂ ਉੱਨੀ ਕਿਲੋ।
ਕੰਡੇ ਵਾਲਾ ਭਾਈ,
ਕੰਡੇ ਵਾਲਾ। ਇਹਦੇ ਮਗਰ ਬੱਛਾ ਆ ਗਿਆ ਭਾਜੀ।
ਇਹ ਵੀ ਦੋ। ਲੋ ਜੀ,
ਇਹਦਾ ਬੱਚਾ ਜੀ ਭਾਜੀ।
ਤੇ
ਅਠਾਰਾਂ ਉੱਨੀ ਕਿਲੋ। ਇਹ ਵੀ ਦੇਖੋ ਕਰਾ ਦੇ ਕੰਡੇ ਵਾਲਾ ਵਹਿੜੇ ਵੀ ਬੜੇ ਟੌਪ ਦੇ ਹਨਾ।
ਇੱਕ ਨੰਬਰ ਥਾਣ ਸਪੈਲ ਸਾਰੀ
ਬੜੀ ਭਾਜੀ ਟੌਪ ਦੀ ਵੱਛੀ ਭਾਜੀ, ਵੇਖ
ਕੱਟ ਵਾਲਾ ਲੇਵਾ
ਚੰਗੀ ਭਾਜੀ।
ਲਓ ਕਿੱਦਾਂ ਤੁਰਦੀਆਂ ਭਲਵਾਨਾਂ ਵਾਂਗੂ ਭਾਜੀ ਹੈ, ਠੰਡੀਆਂ ਧੀਰੀਆਂ ਜਿੱਦਾਂ ਮਰਜੀ ਭਾਜੀ, ਕੋਈ ਇਹੋ ਜਿਹੀ ਰੱਸੀ ਪਾਉਣੀ ਪਾ ਲਓ, ਨਹੀਂ ਤੁਹਾਡੀ ਮਰਜ਼ੀ।
ਇਹਦੇ ਵੀ ਕੱਟ ਵਾਲਾ ਵਾਕਈ ਭਲਵਾਨਾਂ ਤੋੜਦੇ ਬਿਲਕੁਲ। ਠੀਕ ਹੈ। ਦੂਜਾ ਸੂਆ ਹਨਾ।
ਦੂਜਾ ਸੂਆ ਭਾਜੀ, ਬਾਕੀ ਨਾੜਾਂ ਨੂੜਾਂ ਵਿਖਾ ਦਿਓ ਭਾਜੀ।
ਹੂੰ, ਦਿਖਾਓ।
ਵੇਖੋ ਭਾਜੀ ਕਿੰਨੀਆਂ ਸਪੈਸ਼ਲ ਆ, ਦੋ ਬੰਨੇ ਨਾੜਾਂ ਭਾਜੀ।
ਠੀਕ ਹੈ, ਬਿਲਕੁਲ ਬਿਲਕੁਲ। ਬ- ਬੰਦ ਬੰਦ ਹੋ, ਇੱਥੇ ਬੰਦ। ਹਾਂਜੀ,
ਮੈਨੂੰ
ਮੁੱਲ ਜਾਇਜ਼ ਕਰਨਾ ਫੇਰ ਆ ਵੀ ਆਪਾਂ ਭਾਜੀ ਸੱਤਰ ਦੋ ਘੱਟ, ਹਾਂ ਨਾ ਪੈਂਹਠ ਪੈਂਹਠ ਹਜ਼ਾਰ।
ਬਿਲਕੁਲ। ਹੂੰ ਪੈਂਹਠ ਹਜ਼ਾਰ ਦੋ ਸੌ ਹੀ ਛੋੜ ਹੀ।
ਦੋ ਸੌ ਛੋੜ ਬਸ,
ਚਲੋ
ਛੋੜ ਦੋ ਸੌ ਹੀ।
ਪੈਂਹਠ ਦੋ ਸੌ
ਦੋ ਹੋਰ ਤਰੇਹਠ ਤਰੇਹਠ।
ਲੈ ਦੇ ਲੈ ਲੈ।
ਇਹ ਇਹ ਵੇਖਿਓ ਭਾਜੀ, ਇਹ ਇਦਾਂ ਹਨਾ ਭਾਅ ਨਿੱਕੇ ਨਿੱਕੇ ਅੱਗੇ ਕੰਮ ਕਰਨੇ ਆਪਾਂ, ਜਾਇਜ਼ ਭਾਅ ਕਰਨੇ।
ਹਾਂ, ਨਹੀਂ ਨਹੀਂ, ਨਾ ਨਾ, ਬਿਲ- ਬਿਲਕੁਲ। ਆ ਫੜਾ।
ਇਹ ਭਾਈ ਦੂਜਾ ਸੁਹਾਉਣੇ ਆਈ ਤੁਹਾਡੇ ਗਾੜੀ ਗਾੜੀ।
ਬਿਲਕੁਲ ਜਾਇਜ਼।
ਇਹ ਗੱਬਣ ਹੀ ਹਨਾ,
ਇਹ ਵੀ ਗੱਬਣ ਭਾਜੀ।
ਨਹੀਂ ਤਾਰੀ ਭਾਜੀ
ਉਹ ਵੀ ਚੰਗੀ ਛੋਟੀ ਲੈ ਕੇ ਆਓ ਯਾਰ।
ਹਾਂ, ਹੈ ਛੋਟੀ ਭਾ, ਛੋਟੀ ਆ ਸਪੈਸ਼ਲ।
ਉਹ ਕਿਆ ਨਹੀਂ ਲੈ ਰਹੇ, ਲੈ ਰਹੇ ਭਾਜੀ, ਉਹ ਵੀ ਲੈ ਰਹੇ। ਤੇ ਠੰਡੀ ਦੀ ਥਾਂ ਥੁੰਡੀ ਇੱਕ ਨੰਬਰ ਆਉਣੇ ਭਾਈ, ਲੈ ਕੇ ਤਾਰੀ
ਆ ਵੀ ਭਾਈ ਸਪੈਸ਼ਲ
ਇਹ ਲੈ ਜੂ ਟਾਈਮ ਦੱਸ ਦੇਣਾ।
ਲੈ
ਲੈ ਜੀ
ਬਹੁਤ
ਹਾਂਜੀ ਭਾਜੀ,
ਭਾਜੀ,
ਮਾਰਕੀਟ ਵੱਛੀ ਦੀ, ਬਹੁਤ ਠੰਡੀ ਧੀਰੀ ਵੱਛੀ ਆ, ਦੁੱਧ ਲੇਵੇ ਵਾਲੀ ਆ।
ਲੈ ਜੀ। ਬਾਕੀ ਠੰਡੀ ਧੀਰੀ ਬਹੁਤ ਚੰਗੀ ਦੁੱਧ ਵਾਲੀ ਹੈ ਜੀ।
ਲਾਸਟ ਪੀਸ ਹੀ ਆ।
ਕੱਢ ਲਓ ਆ।
ਲਾਸਟ ਲਾਸਟ ਵੀ ਲਾਸਟ
ਲਾਸਟ।
ਬੋਲੋ ਫਿਰ।
ਮੁੱਲ ਜਾਇਜ਼ ਜੀ ਭਾਜੀ ਪੰਜਾਹ, ਦੋ ਛੋਟ ਕਰ ਦਾਂਗੇ।
ਲਾਸਟ ਪੀਸ ਹੀ ਆ, ਜਾਣ ਦੋ।
ਭਾਈ ਛਿਆਲੀ ਹਜ਼ਾਰ ਦੀ ਭਾਈ, ਹਾਂ ਨਾ ਭਾਜੀ।
ਨਹੀਂ ਹੋਰ ਤਿੰਨ ਹੀ
ਪੰਤਾਲੀ ਦੀ ਭਾਜੀ।
ਬਾਬੂ ਛੋੜ
ਹੋਰ।
ਨਹੀਂ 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 ਭਾਜੀ, ਏਦਾਂ ਧੱਕਾ ਹੋਣਾ ਭਾਜੀ।
ਹੀ ਦੋ ਸੌ ਨਹੀਂ
ਨਹੀਂ
ਨਹੀਂ ਨਹੀਂ
ਜ਼ਿਆਦਾ ਨਹੀਂ,
ਨਹੀਂ ਹੁੰਦਾ, ਜਾਣ ਦੋ,
ਨਹੀਂ ਨਹੀਂ ਭਾਜੀ, ਨਹੀਂ ਨਹੀਂ
ਜ਼ਿਆਦਾ ਨਹੀਂ ਰੱਖਦੇ।
ਜਾਣ ਜਾਣ ਦੋ,
ਬਿਲਕੁਲ ਜਾਇਜ਼
ਨਹੀਂ ਨਹੀਂ ਨਹੀਂ
ਜਾਣ ਦੋ।
ਹੀ ਆ।
ਨੰਬਰ ਬੋਲੋ, ਨੰਬਰ ਬੋਲੋ, ਨੰਬਰ ਬੋਲੋ।
ਭਾਜੀ, ਧੱਕਾ ਨਹੀਂ ਹੋਣਾ, ਨਹੀਂ ਧੱਕਾ ਹੋਣਾ ਵਾ।
ਇਹਦਾ ਦੋ ਸੌ ਛੋੜ ਹੀ ਬਸ।
ਜਾਣ ਦੋ,
ਨੰਬਰ ਆ ਭਾਈ।
ਨਹੀਂ ਠੀਕ ਹੈ, ਦੋ ਸੌ ਛੋੜ ਹੀ ਆ।
ਛੋੜ ਛੋੜ ਬਸ ਜਾਣ ਤੇ ਲਾਸਟ ਪੀਸ ਹੀ, ਜਾਣ ਦੋ, ਜਾਣ ਦੋ।
ਚਲੋ ਠੀਕ ਆ। ਇਹ ਭਾਜੀ ਆ ਪਿੰਡ ਰੋਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਭਾਜੀ। ਬਾਹਠ ਤਿਰਾਸੀ ਸੱਤਰ ਬਵੰਜਾ ਤਰਤਾਲੀ।
ਬਾਕੀ ਇੱਥੇ ਆ ਕੇ ਚੈੱਕ ਕਰਕੇ
ਨੰਬਰ ਇੱਕ ਤਸੱਲੀ
ਬਾਕੀ ਜੇ ਹਾਂਜੀ,
ਚੋਈ ਫੇਰ ਬੋਲੋ।
ਕਰੋ ਆਪਣੀ।
ਦੋ ਟਾਈਮ ਚੋ, ਕੋਈ ਤਿੰਨ ਟਾਈਮ ਚੋ, ਗੱਬਣਾ ਦੇ ਥਣ ਚੈੱਕ ਕਰੋ ਆ ਕੇ, ਤਸੱਲੀ ਕਰੋ ਆ ਕੇ।
ਬਾਹਠ ਤਿਰਾਸੀ ਸੱਤਰ ਬਵੰਜਾ ਤਰਤਾਲੀ। ਆਪਣੀ ਵੀਰ ਭਰਾ ਕੋਈ ਆਵੇ ਤਸੱਲੀ ਕਰਾਂ।
ਨੰਬਰ ਸੁਣ ਲੈਂਦਾ ਜੀ।
ਨੰਬਰ।
ਬਾਹਠ ਤਿਰਾਸੀ ਸੱਤਰ ਬਵੰਜਾ ਤਰਤਾਲੀ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।